ਮੈਂ ਬਾਹਰੋਂ ਵਾਪਸ ਮੁੜ ਕੇ ਆਇਆ, 3 ਸਾਲ ਲਾ ਕੇ ਵਾਪਸ ਮੁੜ ਕੇ ਆਇਆ। 20 ਦਿਨਾਂ ਬਾਅਦ ਮੇਰੀ ਵਾਈਫ ਐਮਬੈਸੀ ਨੂੰ ਲੈਟਰ ਲਿਖਦੀ ਆ ਵੀ ਮੈਂ ਸਤਨਾਮ ਸਿੰਘ ਤੋਂ ਡਿਵੋਰਸ ਲੈਣਾ ਚਾਹੁੰਦੀ ਆ, ਮੈਂ ਇਹਦੇ ਨਾਲ ਰਿਸ਼ਤੇ 'ਚ ਅੱਗੇ ਨਹੀਂ ਵੱਧ ਸਕਦੀ। ਆਹ ਮੁੰਡਾ ਅਰਸ਼ਪ੍ਰੀਤ ਆ ਜੀ, ਇਹ ਮੁੰਡਾ ਸੀਗਾ PR। ਇਹਨੇ ਮੇਰੀ ਵਾਈਫ ਨੂੰ 19 ਦਿਨਾਂ 'ਚ ਮੈਨੇਜਰ ਬਣਾਤਾ ਵਾਲਮਾਰਟ 'ਚ। ਇਹ ਮੁੰਡੇ ਨਾਲ ਮੇਰੀ ਵਾਈਫ ਨੇ ਮੇਰੇ ਸਾਹਮਣੇ ਆਉਂਦੀ ਜਾਂਦੀ ਰਹੀ ਸੀ ਨਾਲ ਇਹਦੇ। 40 ਲੱਖ ਰੁਪਈਆ ਮੇਰੇ ਪਰਿਵਾਰ ਨੇ ਲਾਇਆ, ਉਹ ਸਾਡੀ 40 ਤੋਂ 50 ਸਾਲ ਦੀ ਆਮਦਨ ਸੀਗੀ। ਮੈਂ ਉਹੀ ਚੀਜ਼ ਚਾਹੁੰਦਾ, ਜਾਂ ਤਾਂ ਮੈਂ ਨਵਜੋਤ ਨੂੰ ਕਹਿਣਾ ਮੇਰੇ ਨਾਲ ਬਹਿ ਕੇ ਨਿਬੜ ਲੈ, ਤੇ ਜੇ ਨਾ ਨਿਬੜੂਗੀ ਤੇ ਮੈਂ ਟੈਕੇ ਤਾਂ ਬਹਿਣਾ ਨਹੀਂਗਾ, ਤੇ ਮੈਂ ਸਾਰੇ ਪਰਿਵਾਰ ਦੀ ਭਲਾ ਵੀਜ਼ੇ ਲੱਗੇ ਹੀ ਆ ਤੇ ਮੈਂ ਬਖਸ਼ੂੰਗਾ ਨਹੀਂ। ਆਪਦੇ ਘਰ ਨੂੰ ਤਾਂ ਪੂਰੀ ਸਿਆਣੀ ਸੀ, ਹੁਣ ਨਵੀਂ ਗੱਡੀ ਲੈਤੀ, ਸਾਰੇ ਪਰਿਵਾਰ ਦੇ ਵੀਜ਼ੇ ਲਵਾਤੇ। ਆ ਮੈਂ ਸਹੁਰਾ ਖੜਾ, ਸਾਰੇ ਪਰਿਵਾਰ ਦੇ 10-10 ਸਾਲ ਦੇ ਵੀਜ਼ੇ ਲਵਾ ਚੁੱਕੀ ਆ ਇਹ। ਕੋਲੇ ਰਹਿੰਦਾ ਜੀ।
ਸਾਰੇ ਪਰਿਵਾਰ ਦੇ ਵੀਜ਼ੇ ਲੱਗੇ ਹੋਏ ਆ।
ਹਾਂ, ਇਹ ਆਪਦੇ ਪਰਿਵਾਰ ਨੂੰ ਸੈਟਲ ਕਰ ਚੁੱਕੀ ਆ। ਖਰਚਾ ਮੈਂ ਕੀਤਾ 40 ਲੱਖ ਰੁਪਈਆ, ਮੈਂ ਤਾਂ ਵਾਪਸ ਭੇਜਤਾ ਮੈਨੂੰ ਤਾਂ ਇਹਨੇ, ਤੇ ਆਪਦੇ ਪਰਿਵਾਰ ਸਾਰਿਆਂ ਦੇ ਵੀਜ਼ੇ ਲਵਾ ਚੁੱਕੀ ਆ। ਪਰ ਮੈਂ ਜਿਵੇਂ ਬਖਸ਼ੂੰਗਾ ਨਹੀਂ, ਜਾਂ ਤਾਂ ਮੇਰੇ ਨਾਲ ਬਹਿ ਕੇ ਨਿਬੜ ਲੈਣਾ ਪੈਸਿਆਂ 'ਚ, ਤੇ ਉਹ ਰਾਜੀ ਨਾਲ ਸੌਖਾ ਹੋਊ, ਕਿਉਂਕਿ ਇਹਨਾਂ ਦੇ ਵੀਜ਼ੇ ਲੱਗੇ ਇਹਨੂੰ ਪੈਸੇ ਨੇ ਸੌਖੇ ਆ, ਤੇ ਨਹੀਂ ਇਹ ਸਾਰਾ ਪਰਿਵਾਰ ਮੈਂ ਤਾਂ ਰੋਲ ਲੂੰਗਾ ਬਾਈ, ਕਿਉਂਕਿ ਮੈਂ ਤਾਂ ਮਰਿਆ ਹੀ ਆ, ਮੈਂ ਤਾਂ ਲੈ ਕੇ ਨਾਲ ਡੁੱਬੂ।
ਹਰੇਕ ਬੰਦੇ ਦੇ ਮਨ ਵਿੱਚ ਚਾਅ ਹੁੰਦਾ ਕਿ ਉਹ ਵਿਦੇਸ਼ ਜਾਵੇ, ਪਰ ਵਿਦੇਸ਼ ਜਾ ਕੇ ਵਾਪਿਸ ਮੁੜਿਆ ਹੈ ਬਾਈ। ਉਸੇ ਤੇ ਹੀ ਗੱਲਬਾਤ ਕਰਦੇ ਹਾਂ। ਜਿਵੇਂ ਕਿ ਅੱਜ ਕੁੜੀਆਂ ਪਹਿਲਾਂ ਵਿਦੇਸ਼ ਜਾਂਦੀਆਂ, ਉਸ ਤੋਂ ਬਾਅਦ ਮੁੰਡਿਆਂ ਨੂੰ ਬੁਲਾਉਂਦੀਆਂ ਨੇ, ਕਈ ਨਹੀਂ ਬੁਲਾਉਂਦੀਆਂ। ਉਸੇ ਬਾਈ ਸਤਨਾਮ ਮੇਰੇ ਨਾਲ ਨੇ, ਬਾਈ ਦੇ ਨਾਲ ਵੀ ਇਹੀ ਕੁਝ ਹੋਇਆ। ਬਾਈ ਪਹਿਲਾਂ ਕੁੜੀ ਦੇ ਵੱਲੋਂ ਬੁਲਾ ਲਿਆ ਜਾਂਦਾ ਵਿਦੇਸ਼ 'ਚ, ਪਰ ਉਸ ਤੋਂ ਬਾਅਦ ਹੀ ਧੋਖਾਧੜੀ ਕੀਤੀ ਜਾਂਦੀ ਹੈ। ਬਾਈ ਦੇ ਨਾਲ ਸਾਰੀ ਗੱਲਬਾਤ ਜਾਣਦੇ ਹਾਂ ਕਿ ਮਸਲਾ ਕੀ ਸੀ। ਬਾਈ, ਪ੍ਰੋਪਰ ਵਿਸਥਾਰ ਨਾਲ ਦੱਸੋ ਕੀ ਕੁਝ ਹੋਇਆ ਸੀ ਤੁਹਾਡੇ ਨਾਲ।
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਈ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਨਾ ਚਾਹੁੰਦਾ ਜੋ ਸਾਨੂੰ ਸਾਡੇ ਪਹਿਲੇ ਸੱਦੇ ਤੁਸੀਂ ਤੇ ਪਹੁੰਚੇ ਆ। ਲੁਧਿਆਣੇ ਇਕੱਠ ਰੱਖਿਆ ਸੀਗਾ। ਮੈਂ ਵੀ ਇਹ ਕਮੇਟੀ ਦਾ ਮੈਂਬਰ ਵੀ ਆ, ਵਿਦੇਸ਼ੀ ਫਰੋਡ ਕਮੇਟੀ ਦਾ, ਤੇ ਸਾਡੀ ਕਮੇਟੀ ਵੀ ਅੱਜ ਤੋਂ 2 ਮਹੀਨੇ ਪਹਿਲਾਂ ਹੋਂਦ 'ਚ ਆਈ ਆ। ਤੇ ਅਸੀਂ ਜਿੰਨਾ ਮੁੰਡਾ ਫਰੋਡ ਹੋਇਆ, ਮੇਰੇ ਜ਼ਿਲ੍ਹੇ ਦੇ 3 ਤੋਂ 4 ਮੁੰਡੇ ਆ ਅਸੀਂ ਮੂਹਰੇ ਲੱਗ ਕੇ ਉਪਰਾਲਾ ਚੱਕਿਆ ਤੇ ਅੱਜ ਸਾਨੂੰ ਰਿਜ਼ਲਟ ਵੀ ਇਹ ਚੀਜ਼ ਦਾ ਮਿਲਦਾ ਰਿਹਾ। ਅਸੀਂ 100 ਫੈਮਿਲੀ ਸਾਡੇ ਕੋਲ ਪਹੁੰਚੀ ਸੀ ਅੱਜ, ਤੇ ਉਹ ਫੈਮਿਲੀ ਦਾ 25 ਕਰੋੜ ਦੀ ਠੱਗੀ ਵੱਜੀ ਆ। ਅਸੀਂ ਉਹ ਚੀਜ਼ ਦੇ ਆਂਕੜੇ ਵੀ ਕੱਢੇ ਆ, ਤੇ ਅਸੀਂ ਇਹ ਚੀਜ਼ ਨਾਲ ਬਈ ਤਗੜੇ ਹੋ ਕੇ ਲੜਾਂਗੇ ਕਿਉਂਕਿ ਸਾਡੇ ਨਾਲ ਹੋਇਆ। ਹੁਣ ਮੈਂ ਤੁਹਾਨੂੰ ਆਪਦੀ ਬਈ ਕਹਾਣੀ ਡਿਟੇਲ 'ਚ ਦੱਸਦਾ। ਮੈਂ ਬਾਹਰੋਂ ਵਾਪਸ ਮੁੜ ਕੇ ਆਇਆ, 3 ਸਾਲ ਲਾ ਕੇ ਵਾਪਸ ਮੁੜ ਕੇ ਆਇਆ। ਮੇਰੀ ਮੈਰਿਜ ਬਈ 2021, 21 ਮਾਰਚ 2021 ਨੂੰ ਹੋਈ ਸੀ। ਸੋਰੀ, ਮੇਰਾ ਨਾਂ ਸਤਨਾਮ ਸਿੰਘ ਆ, ਪਿੰਡ ਮੇਰਾ ਵੈਰੋਕਾ, ਜ਼ਿਲ੍ਹਾ ਮੇਰਾ ਮੋਗਾ। ਮੈਂ ਬਈ ਮੇਰੀ ਵਾਈਫ ਦਾ ਨਾਂ ਨਵਜੋਤ ਕੌਰ ਆ, ਪਿੰਡ ਉਹਦਾ ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ। ਮੇਰੇ ਪਿੰਡ ਤੋਂ 3-4 ਕਿਲੋਮੀਟਰ ਨਵਜੋਤ ਕੌਰ ਦਾ ਪਿੰਡ ਆ। ਅਤੇ ਸਾਡੀ ਮੈਰਿਜ ਬਈ 21 ਮਾਰਚ 2021 'ਚ ਹੁੰਦੀ ਆ, ਅਤੇ ਬਹੁਤ ਵਧੀਆ ਧੂਮ ਧਾਮ ਨਾਲ ਵਿਆਹ ਕਰਦੇ ਹਾਂ ਅਸੀਂ ਬਈ, ਜਿਵੇਂ ਮੈਰਿਜਾਂ ਹੁੰਦੀਆਂ। ਅਤੇ ਮੈਰਿਜ ਤੋਂ ਬਾਅਦ 9 ਮਹੀਨੇ ਇੰਡੀਆ ਮੇਰੇ ਕੋਲ ਰਹਿੰਦੀ ਆ, ਵਧੀਆ ਰਹਿੰਦੀ ਆ। ਉਸ ਤੋਂ ਬਾਅਦ ਉਹਦਾ ਵੀਜ਼ਾ ਆ ਜਾਂਦਾ ਅਕਤੂਬਰ, ਸਤੰਬਰ 'ਚ ਵੀਜ਼ਾ ਆ ਜਾਂਦਾ, ਅਕਤੂਬਰ 5 ਨੂੰ ਉਹ ਬਾਹਰ ਚਲੀ ਜਾਂਦੀ ਆ। ਅਤੇ ਉਹਦੀਆਂ ਸਾਰੀਆਂ ਫੀਸਾਂ ਅਸੀਂ ਵਧੀਆ ਟਾਈਮ ਟੂ ਟਾਈਮ ਇੱਥੋਂ ਹੀ ਵੀ ਭਰੀ ਸਾਲ ਦੀ ਫੀਸ, ਬਾਹਰ ਵੀ ਟਾਈਮ ਟੂ ਟਾਈਮ ਫੀਸਾਂ ਭਰੀਆਂ। ਉਸ ਤੋਂ ਬਾਅਦ ਉਹ ਮੇਰੀ ਫਾਈਲ ਅਪਲਾਈ ਕਰ ਦਿੰਦੀ ਆ, 14 ਮਹੀਨੇ ਬਾਅਦ ਮੇਰਾ ਹੀ ਵੀਜ਼ਾ ਆ ਜਾਂਦਾ ਅਤੇ ਅਸੀਂ ਕੈਨੇਡਾ ਜਾ ਵੜਦੇ ਹਾਂ ਦੋਨੇ ਜੀ। ਉੱਥੇ ਹੀ ਵਧੀਆ ਦੋਨੇ ਜੀ ਕੰਮ ਕਰਦੇ ਹਾਂ, ਫੀਸਾਂ ਭਰਦੇ ਹਾਂ, ਰਾਜੀ ਖੁਸ਼ੀ ਦੋਨੇ ਜੀ 2 ਸਾਲ ਬਹੁਤ ਵਧੀਆ ਰਹਿੰਦੇ ਹਾਂ ਅਸੀਂ। ਅਤੇ ਉਸ ਤੋਂ ਬਾਅਦ ਅਸੀਂ ਮੂਵ ਹੋ ਜਾਂਦੇ ਹਾਂ ਵਿਨੀਪੈਗ, ਸਰੀ ਤੋਂ ਵਿਨੀਪੈਗ ਮੂਵ ਹੋ ਜਾਂਦੇ ਹਾਂ। ਵਿਨੀਪੈਗ ਮੂਵ ਹੋ ਕੇ ਅਸੀਂ 3 ਮਹੀਨੇ ਵਧੀਆ ਰਹਿੰਦੇ, ਵਰਕ ਪਰਮਿਟ ਅਪਲਾਈ ਕਰਦੇ ਹਾਂ ਸਟੱਡੀ ਤੋਂ ਬਾਅਦ 3 ਸਾਲ ਦਾ ਦੋਨੇ ਇਕੱਠੇ ਅਪਲਾਈ ਕਰਦੇ ਹਾਂ।
ਜਦੋਂ ਵਰਕ ਪਰਮਿਟ ਅਪਲਾਈ ਕਰ ਦਿੰਦੇ, ਮੇਰੀ ਵਾਈਫ ਨੂੰ ਜੋਬ ਮਿਲਦੀ ਆ ਵਾਲਮਾਰਟ 'ਚ, ਥੋਮਸਨ ਮੈਨੀਟੋਬਾ, ਉੱਥੇ ਜੋਬ ਮਿਲਦੀ ਆ। ਉੱਥੇ ਇੱਕ ਅਰਸ਼ਪ੍ਰੀਤ ਨਾਂ ਦਾ ਮੁੰਡਾ ਕੰਮ ਕਰਦਾ ਹੁੰਦਾ। ਮੈਂ ਤੁਹਾਡੇ ਚੈਨਲ 'ਤੇ ਵੀ ਦਿਖਾਉਣਾ ਚਾਹੂੰਗਾ ਫੋਟੋ ਮੁੰਡੇ ਦੀ। ਆਹ ਨਵਜੋਤ ਕੌਰ ਆ, ਆਹ ਮੁੰਡਾ ਅਰਸ਼ਪ੍ਰੀਤ ਆ। ਇਹ ਬਈ ਮੈਂ ਪਹਿਲਾਂ ਵੀ ਇਹਦੀਆਂ ਪੋਸਟਰ ਵਾਇਰਲ ਕਰ ਚੁੱਕਿਆ, 3 ਤੋਂ 4 ਚੈਨਲਾਂ 'ਤੇ ਮੈਂ ਕਰ ਚੁੱਕਿਆ ਬਾਘੇ ਪੁਰਾਣੇ ਇਕੱਠ 'ਚ, ਅਤੇ ਮੇਰੀ ਪੋਸਟਰ ਵਾਇਰਲ ਹੀ ਬਹੁਤ ਜ਼ਿਆਦਾ ਹੋਇਆ ਮੇਰੀ ਵੀਡੀਓ ਬਈ, ਮਿਲੀਅਨ 'ਚ ਚੱਲੀਆਂ ਮੇਰੀਆਂ ਵੀਡੀਓ। ਅਤੇ ਇਸੇ ਕਰਕੇ ਮੈਂ ਤੁਹਾਡੇ ਚੈਨਲ 'ਤੇ ਵੀ interview ਦੇਣ ਦੀ ਕੋਸ਼ਿਸ਼ ਕੀਤੀ। ਕੋਸ਼ਿਸ਼ ਪਹਿਲਾਂ ਹੋਰ ਫੈਮਲੀਆਂ ਦਿੰਦਾ ਜੀ, ਮੈਂ ਚੱਲ ਸਾਰਿਆਂ ਨੂੰ interview ਕਰ ਲੈਣ ਦਿਓ, ਮੈਂ ਬਾਅਦ 'ਚ ਕਰੂੰਗਾ। ਅਤੇ ਆਹ ਮੁੰਡਾ ਅਰਸ਼ਪ੍ਰੀਤ ਆ ਜੀ, ਇਹ ਮੁੰਡਾ ਸੀਗਾ PR, ਅਤੇ ਇਹਨੇ ਮੇਰੀ ਵਾਈਫ ਨੂੰ 19 ਦਿਨਾਂ 'ਚ ਮੈਨੇਜਰ ਬਣਾਤਾ ਵਾਲਮਾਰਟ 'ਚ। ਅਤੇ ਕਿਉਂਕਿ ਉੱਥੇ ਮੈਂ ਉਹਦੇ ਨਾਲ ਦੇ ਹੋਟਲ 'ਚ ਕੰਮ ਕਰਦਾ ਸੀ, ਬੈਸਟ ਵੈਸਟਰਨ 'ਚ, ਇਕੱਠੇ ਹੀ ਸੀਗੇ ਅਸੀਂ।
ਤੁਸੀਂ ਵੀ ਇੱਥੇ ਹੀ ਕੰਮ ਕਰਦੇ ਸੀ?
ਅਤੇ ਜਦੋਂ ਆਹ ਮੁੰਡੇ ਨੂੰ ਮੈਨੇਜਰ ਬਣਾਤਾ ਅਤੇ ਮੇਰੀ ਵਾਈਫ ਨੇ ਮੇਰੇ ਨਾਲ ਮੈਨੂੰ ਧੋਖਾ ਦਿੱਤਾ, ਮੇਰੇ ਨਾਲ ਰਿਲੇਸ਼ਨ ਸੰਬੰਧ ਘਟਾ ਲਏ, ਸਰੀਰਕ ਸੰਬੰਧ, ਅਤੇ 15 ਅਕਤੂਬਰ 2024 ਤੋਂ। ਅਤੇ ਇਹ ਮੁੰਡੇ ਨਾਲ ਮੇਰੀ ਵਾਈਫ ਨੇ ਮੇਰੇ ਸਾਹਮਣੇ ਆਉਂਦੀ ਜਾਂਦੀ ਰਹੀ ਸੀ ਨਾਲ ਇਹਦੇ, ਘਰੋਂ ਇਹ ਮੁੰਡਾ ਲੈ ਕੇ ਜਾਂਦਾ ਸੀ, ਮੈਂ ਰੋਕਦਾ ਇਹ ਚੀਜ਼ ਨੂੰ, ਅਤੇ ਮੇਰੀ ਵਾਈਫ ਮੇਰੇ ਨਾਲ ਲੜਦੀ ਜੀ, ਹੱਥੋਂ ਪਾਈ ਹੁੰਦੀ ਸੀ ਮੇਰੇ ਨਾਲ। ਉੱਥੇ ਪੁਲਿਸ ਸਟੇਸ਼ਨ ਜਾ ਕੇ ਵੀ ਦਰਖਾਸਤ ਦਿੱਤੀ ਸੀ, ਮੇਰੀ ਵਾਈਫ ਮੇਰੇ ਨਾਲ ਹੱਥੋਂ ਪਾਈ ਹੁੰਦੀ ਆ। ਉਹ ਕਹਿੰਦੇ ਜਿੰਨਾ ਟਾਈਮ ਸੱਟਾਂ ਮਾਰ ਕੇ ਨਹੀਂ ਆਉਂਦੀ ਤੇਰੀ ਵਾਈਫ ਹੈ ਨਾ, ਉਹਨਾਂ ਟਾਈਮ ਅਸੀਂ ਇਹ ਚੀਜ਼ ਤੇਰੀ ਲਿਖ ਨਹੀਂ ਸਕਦੇ ਦਰਖਾਸਤ। ਅਤੇ ਚਲੋ ਜੀ, ਮੈਂ ਆਪਦੀ ਵਾਈਫ ਤੋਂ ਪਾਸੇ ਹੋ ਗਿਆ ਵੀ ਉਹ ਮੇਰੇ 'ਤੇ ਚਾਰਜ ਨਾ ਲਵਾ ਦੇ, ਕਿਉਂਕਿ ਜਦੋਂ ਚਾਰਜ ਲੱਗ ਜਾਂਦੇ ਆ ਬੰਦਾ PR ਨਹੀਂ ਹੋ ਸਕਦਾ। ਅਤੇ ਉੱਥੇ ਕੁੜੀਆਂ ਅੱਜ ਕੱਲ੍ਹ ਆਮ ਹੀ ਲਵਾ ਰਹੀਆਂ ਮੁੰਡਿਆਂ ਦੇ ਚਾਰਜ। ਹੁਣ ਅੱਜ ਵੀ ਮੁੰਡੇ ਆਏ ਜਿਹਦੇ 12 ਚਾਰਜ ਆ, 15 ਚਾਰਜ ਆ, ਅਤੇ ਉਹ ਚਾਰਜ ਤੋਂ ਮੈਂ ਬਚ ਗਿਆ ਬਾਈ। ਅਤੇ ਜਦੋਂ ਮੈਂ ਪਾਸੇ ਹੋ ਗਿਆ, 20 ਦਿਨਾਂ ਬਾਅਦ ਮੇਰੀ ਵਾਈਫ ਐਮਬੈਸੀ ਨੂੰ ਲੈਟਰ ਲਿਖਦੀ ਆ ਵੀ ਮੈਂ ਸਤਨਾਮ ਸਿੰਘ ਤੋਂ ਡਿਵੋਰਸ ਲੈਣਾ ਚਾਹੁੰਦੀ ਆ, ਮੈਂ ਇਹਦੇ ਨਾਲ ਰਿਸ਼ਤੇ 'ਚ ਅੱਗੇ ਨਹੀਂ ਵੱਧ ਸਕਦੀ। ਅਤੇ ਸਾਡਾ ਵਰਕ ਪਰਮਿਟ ਬਾਈ ਅਪਲਾਈ ਹੁੰਦਾ, 22 ਅਕਤੂਬਰ 2024 ਨੂੰ ਮੇਰਾ ਵਰਕ ਪਰਮਿਟ ਰਿਜੈਕਟ ਹੋ ਕੇ ਆ ਜਾਂਦਾ, ਨਵਜੋਤ ਦਾ 3 ਸਾਲ ਦਾ ਆ ਜਾਂਦਾ। ਅਤੇ ਚਲੋ ਜੀ, ਨਵਜੋਤ ਕੌਰ ਮੈਨੂੰ 4-5 ਦਿਨਾਂ ਬਾਅਦ ਦੱਸਦੀ ਆ, ਕੋਈ ਮੇਲ ਨਵਜੋਤ ਕੌਰ ਨੂੰ ਆਉਂਦੀ ਆ ਐਮਬੈਸੀ ਦੀ, ਅਤੇ ਮੈਨੂੰ ਦੱਸਦੀ ਆ 26 ਨੂੰ, ਉਸ 26 ਅਕਤੂਬਰ ਨੂੰ ਦੱਸਦੀ ਆ। ਮੈਂ ਉਸ ਟਾਈਮ ਕੰਮ 'ਤੇ ਹੁੰਦਾ ਅਤੇ ਮੈਂ ਉਸ ਟਾਈਮ ਕੰਮ ਛੱਡਦਾ, ਮੈਂ ਅਗਲੀ ਤੋਂ ਬਾਅਦ 5 ਵਜੇ ਦੂਜਾ ਕੰਮ ਸਟਾਰਟ ਕਰਨਾ ਹੁੰਦਾ, ਉਸ ਕੰਮ ਵੱਲੋਂ ਮੈਂ ਜਵਾਬ ਦਿੰਦਾ, ਮੈਂ ਬਿਮਾਰ ਆ, ਮੈਂ ਆ ਨਹੀਂ ਸਕਦਾ। ਅਤੇ ਘਰੇ ਜਾ ਕੇ ਮੈਂ ਨਵਜੋਤ ਕੌਰ ਨੂੰ ਫੋਨ ਫੇਰ ਲਾਉਣਾ ਵੀ ਨਵਜੋਤ ਤੂੰ ਮੇਰਾ ਵਰਕ ਪਰਮਿਟ ਕੈਂਸਲ ਕਾਹਤੋਂ ਕਰਾਇਆ? ਉਹਦੀ ਮੈਂ ਨਹੀਂ ਕਰਾਇਆ, ਵੀ ਤੇਰਾ ਤੂੰ ਮੈਥੋਂ ਪਾਸੇ ਹੋਇਆ ਤਾਂ ਹੋ ਗਿਆ। ਉਹ ਚੀਜ਼ ਦੇ ਐਮਬੈਸੀ ਨੂੰ ਮੈਂ ਨੋਟਸ ਕਢਾਏ, ਮੈਂ ਫੀਸ ਭਰੀ ਐਮਬੈਸੀ ਦੀ, ਮੈਨੂੰ ਦੱਸਿਆ ਜਾਵੇ ਕਿਵੇਂ ਰਿਜੈਕਟ ਹੋਇਆ। ਅਤੇ ਉਹ 1.5 ਮਹੀਨੇ ਬਾਅਦ ਰਿਜ਼ਲਟ ਆਇਆ। ਉਹ 'ਚ ਨਵਜੋਤ ਕੌਰ ਨੇ ਲਿਖਤੀ ਰੂਪ ਵਿੱਚ ਦੱਸਿਆ ਕਿ ਲਿਖ ਕੇ ਮੇਲ ਪਾਈ ਸੀ, ਮੈਂ ਹਸਬੈਂਡ ਤੋਂ ਡਿਵੋਰਸ ਲੈਣਾ ਚਾਹੁੰਦੀ ਹਾਂ, ਡਿਵੋਰਸ ਅੱਗੇ ਵੱਧ ਚੁੱਕੀ ਆ, ਵਰਕ ਪਰਮਿਟ ਨਾ ਆ ਜਾਵੇ। ਉਸ ਤੋਂ ਬਾਅਦ ਮੈਨੂੰ ਵੀ ਕੈਨੇਡਾ 'ਚ ਰਹਿਣ ਨੂੰ ਲੀਗਲੀ 90 ਦਿਨ ਮਿਲੇ ਸੀਗੇ। 90 ਦਿਨਾਂ 'ਚ ਮੈਂ ਆਹ ਬੰਦਿਆਂ ਤੋਂ ਵੀ LMI ਲਈ, ਸਹਿਜ ਫਰੇਮਰ ਤੋਂ, ਆਹ ਬੰਦੇ ਤੋਂ LMI ਲਈ ਸਹਿਜ ਫਰੇਮਰ ਤੋਂ। ਅਤੇ ਇਹ ਬੰਦੇ ਨੇ ਮੇਰੇ ਤੱਕ ਅਪਰੋਚ ਵੀ ਕੀਤੀ। ਹੁਣ ਮੈਂ ਵਾਪਸ ਇੰਡੀਆ ਆ ਗਿਆ ਨਾ, ਮੈਂ ਮੀਡੀਆ 'ਚ ਗਿਆ, ਇਹਨਾਂ ਦੀ ਵੀਡੀਓ ਬਹੁਤ ਵਾਇਰਲ ਹੋਈ ਅਤੇ ਇਹਨਾਂ ਰਿਸ਼ਤੇਦਾਰਾਂ ਇਹਨਾਂ ਨੂੰ ਸੈਂਡ ਕੀਤੀ। ਅਤੇ ਇਹ ਬੰਦੇ ਨੇ ਮੈਨੂੰ ਕਿਹਾ ਤੇਰੀ ਪੈਸੇ ਵਾਪਸ ਕਰ ਦਿਆ, ਕਿਹੜਾ ਮੰਨ ਗਏ ਸੀ ਕਿ ਤੂੰ ਵੀਡੀਓ ਡਿਲੀਟ ਕਰਾ ਦੇ ਮੈਨੂੰ ਆਂਦੇ। ਮੈਂ ਕਿਹਾ ਮੈਂ ਵੀਡੀਓ ਡਿਲੀਟ ਕਰਾ ਦੂੰਗਾ। ਮੈਂ ਇਹ ਐਪ ਸਪੋਰਟ ਤੋਂ ਇਹਨਾਂ ਤੋਂ ਮੈਂ LMI ਲਈ ਸੀ $15 'ਚ, $5 ਇਹਨੂੰ ਪਹਿਲਾਂ ਦਿੱਤਾ ਸੀਗਾ।
ਇਹ ਬੰਦਾ ਕੌਣ ਆ?
ਅਤੇ LMI ਦਾ ਰਿਜ਼ਲਟ ਇਹ ਆਇਆ ਵੀ LMI expire ਦਿੱਤੀ ਇਹਨੇ ਮੈਨੂੰ ਵੇਚਤੀ।
ਤੇ ਉਹ ਰਿਜ਼ਲਟ ਹੈ 90 ਦਿਨਾਂ ਤੋਂ ਬਾਅਦ। ਉਦੋਂ ਬਾਅਦ ਮੈਂ ਆਊਟ ਆਫ ਸਟੇਟਸ ਹੋ ਗਿਆ ਕੈਨੇਡਾ 'ਚ। ਤੇ ਮੈਂ ਉਹਨਾਂ ਨੂੰ ਦੱਸਿਆ ਵੀ ਤੁਹਾਡੀ LMI expire ਸੀ, ਕਹਿੰਦੇ ਨਹੀਂ, ਤੇਰੀ ਵਾਈਫ ਨੇ ਤੇਰਾ ਕੈਂਸਲ ਕਰਾਇਆ ਸੀ। ਉਹੀ ਇਸ਼ੂ ਸਾਹਮਣੇ ਦੁਬਾਰਾ ਆ ਗਿਆ।
ਇਹਨਾਂ ਵੀ ਧੋਖਾਧੜੀ ਕੀਤੀ ਸੀ ਤੁਹਾਡੇ ਨਾਲ?
ਇਹਨਾਂ ਨੇ ਹੀ ਮੇਰਾ $5000 ਇਹਨਾਂ ਫਰੋਡ ਕੀਤਾ। $5 ਮੇਰੇ ਤੋਂ ਲੈ ਕੇ ਮੈਨੂੰ ਵਾਪਸ ਨਹੀਂ ਕੀਤੇ। ਮੈਂ ਉਹਦਾ ਖਰਚਾ ਕੱਟ ਲਓ $5 ਚੋਂ, ਹੁਣ ਇੰਡੀਆ ਦਾ 3 ਲੱਖ ਰੁਪਏ ਬਣਦਾ ਬਾਈ। ਮੈਂ ਉਹਦੀ ਖਰਚਾ ਕੱਟ ਲਓ ਆਪਦਾ, ਬਾਕੀ ਪੈਸੇ ਨੂੰ ਵਾਪਸ ਕਰ ਦਿਓ। ਤੇ ਜਦੋਂ ਹੁਣ ਇਹ ਮੰਨੇ ਨਹੀਂ, ਇਹਦੀ ਵਾਈਫ ਦੀ ਮੇਰੇ ਕੋਲ ਆਡੀਓ ਰਿਕਾਰਡਿੰਗ ਵੀ ਹੈਗੀ ਆ। ਮੈਨੂੰ ਇਹ ਕੋਈ ਮਰਜ਼ੀ ਕਰ ਲਾ, ਮੈਂ ਨਹੀਂ ਤੇਰੇ ਪੈਸੇ ਵਾਪਸ ਕਰਨੇ। ਮੇਰੀ ਕੁੜੀ ਇੱਥੇ ਕੈਨੇਡਾ 'ਚ ਹਾਈ ਕੋਰਟ ਦੀ ਜੱਜ ਆ, ਵੀ ਮੈਂ ਆਪੇ ਕੇਸ ਲੜ ਲੂੰਗੀ। ਤੇ ਮੈਂ ਕਿਹਾ ਮੇਰੀ 5000 ਖਾਤਰ ਦੀ ਕੇਸ ਹੀ ਲੜ ਲਓ। ਹੁਣ ਮੈਂ ਕਿਹਾ ਮੈਂ ਸ਼ਰੇਆਮ, ਮੈਂ ਤਾਂ ਮਰਿਆ ਹੀ ਖੁੱਲ੍ਹ ਕੇ ਮੂਹਰੇ ਆਇਆ ਹੀ ਆ, ਤੇ ਮੈਂ ਤੁਹਾਡਾ ਵੀ ਬਦਨਾਮ ਕਰੂੰਗਾ। ਤੇ ਇਹਨਾਂ ਨੇ ਮੇਰੇ ਰਿਸ਼ਤੇਦਾਰ ਨੂੰ ਅਪਰੋਚ ਕੀਤੀ ਸੀ, ਸਤਨਾਮ ਸਿੰਘ ਦੇ ਪੈਸੇ ਵਾਪਸ ਕਰਨੇ ਆ, ਵੀ 3500 ਰੁਪਏ ਏਜੰਟ ਮੋੜੂਗਾ, 1500 ਅਸੀਂ ਮੋੜਾਂਗੇ, ਸਾਡੀ LMI ਸੀਗੀ। ਤੇ ਮੈਨੂੰ ਇਹ ਵੀਡੀਓ ਡਿਲੀਟ ਕਰਾ ਦੇ। ਮੈਂ ਕਿਹਾ ਵੀਡੀਓ ਤਾਂ ਨਹੀਂ ਡਿਲੀਟ ਹੋਣਗੀਆਂ, ਜਿਹੜਾ ਪੈ ਗਈਆਂ, ਮੈਂ ਹੋਰ ਚੈਨਲ 'ਤੇ ਆਪ ਚੱਲ ਕੇ ਜਾਊਂਗਾ, ਜਿਵੇਂ have needed channel ਹੋ ਗਿਆ, ਕੋਈ ਵੀ ਹੋ ਗਿਆ, ਮੈਂ ਕਹਿ ਦੂੰਗਾ ਵੀ ਇਹਨਾਂ ਬੰਦਿਆਂ ਨਾਲ ਮੇਰਾ ਸਮਝੌਤਾ ਹੋ ਗਿਆ ਹੈ ਨਾ, ਤੇ ਮੇਰਾ ਇਹਨਾਂ ਨਿਬੜ ਗਿਆ, ਤੇ ਇਹਨਾਂ ਨੇ ਮੇਰਾ ਧੰਨਵਾਦ ਕਰਦਾ, ਇਹਨਾਂ ਨੇ ਮੈਨੂੰ ਪੈਸੇ ਵਾਪਸ ਕਰਤੇ ਆ। ਤੇ ਇਹਨਾਂ ਨੂੰ ਮੈਂ ਇਹ ਗੱਲ ਕਹੀ, ਮੈਂ ਕਹਿ ਦੂੰਗਾ ਇਹ ਬੰਦੇ ਨੇ ਸੋਮਵਾਰ ਟਾਈਮ ਲੈ ਕੇ ਮੇਥੋਂ ਮੈਨੂੰ ਪੈਸੇ ਦੇ ਵਾਪਸ ਕੀਤੇ ਨਹੀਂ ਗੇ। ਤੇ ਹੁਣ ਮੈਂ ਤੁਹਾਡੇ ਚੈਨਲ 'ਤੇ ਪਹਿਲਾਂ ਪਹਿਲਾਂ ਬੰਦ ਕਰਤੇ ਵੀਡੀਓ ਪਾਉਣਾ ਇਹਨਾਂ ਦੀਆਂ, ਹੁਣ ਤੁਹਾਡੇ ਚੈਨਲ 'ਤੇ ਫਿਰ ਕਹਿਣਾ ਚਾਹੁੰਦਾ ਵੀ ਆਹ ਬੰਦੇ ਨੇ ਮੇਰੇ ਪੈਸੇ ਵਾਪਸ ਨਹੀਂ ਕੀਤੇ। ਸੋਮਵਾਰ ਟਾਈਮ ਲਿਆ ਸੀ ਇਹ ਬੰਦੇ ਨੇ, ਅੱਜ ਹੈਗਾ ਸ਼ਨੀਵਾਰ ਆ, 6-7 ਦਿਨ ਉੱਤੇ ਲੰਘ ਗਏ ਆ, ਤੇ ਕੋਈ ਪੈਸੇ ਵਾਪਸ ਨਹੀਂ ਕੀਤੇ ਮੇਰੇ। ਤੇ ਹੁਣ ਮੈਂ ਇਹਨਾਂ ਚਾਹੁੰਦਾ ਵੀ ਇਹਨਾਂ ਦੀ ਵੱਧ ਤੋਂ ਵੱਧ ਐਬਸਫੋਰਡ 'ਚ ਬੇਇੱਜ਼ਤੀ ਕੀਤੀ ਜਾਵੇ। ਮੇਰੀਆਂ ਵੀਡੀਓ ਬਾਹਰ ਬਹੁਤ ਘੁੰਮ ਰਹੀਆਂ ਵੀ ਗੋਰੇ ਕਾਲੇ ਮੇਰੀਆਂ ਵੀਡੀਓ ਇੰਗਲਿਸ਼ 'ਚ ਕਰਕੇ ਪਾ ਰਹੇ ਆ, ਤੇ ਸਾਰੇ NRI ਮੇਰਾ ਸਹਿਯੋਗ ਕਰ ਰਹੇ ਆ, ਸਭ ਤੋਂ ਵੱਧ ਸਹਿਯੋਗ ਮੇਰਾ ਨਗਰ ਨਿਵਾਸੀ ਕਰ ਰਹੇ ਆ, ਮੇਰੇ ਨਾਲ ਮੋਢੇ ਨਾਲ ਮੋਢੇ ਲਾਏ ਖੜ੍ਹੇ ਆ। ਤੇ ਬਾਕੀ ਆਹ ਮੇਰਾ ਬਈ ਸਹੁਰਾ ਪਰਿਵਾਰ ਆ, ਆਹ ਇਹ ਵਿਆਹ ਵਾਲੀ ਸਾਡੀ ਫੋਟੋ ਆ ਬਈ, ਤੇ ਆਹ ਮੇਰਾ ਸਾਰਾ ਸਹੁਰਾ ਪਰਿਵਾਰ ਆ ਜਿਹੜੇ ਵਿੱਚ ਰਲੇ ਹੋਏ ਆ, ਕੁੜੀ ਨਾਲ ਰਲੇ ਹੋਏ ਆ ਫਰੋਡ ਕਰਨ 'ਚ। ਤੇ ਆ ਕੇ ਮੈਂ ਇਹਨਾਂ ਦੇ ਬਾਹਰੋਂ ਆ ਕੇ ਦਰਖਾਸਤ ਵੀ ਦਿੱਤੀ NRI ਥਾਣੇ 'ਚ, ਤੇ ਇਹ ਮੇਰੀ ਦਰਖਾਸਤ ਚੱਲ ਰਹੀ ਹੈ ਬਈ। ਥੋੜ੍ਹੇ ਦਿਨਾਂ 'ਚ ਮੈਨੂੰ ਉਹ ਚੀਜ਼ ਦਾ ਰਿਜ਼ਲਟ ਮਿਲੂਗਾ, ਕਿਉਂਕਿ ਕੁੜੀ ਵਾਲੇ ਦੇ ਪੁਲਿਸ ਨੂੰ ਰਿਸ਼ਵਤ ਦਿੰਦੇ ਆ, ਛੇਤੀ ਪਰਚਾ ਹੁੰਦਾ ਨੀਗਾ। ਬਾਕੀ ਕਹਿੰਦੇ ਕੁੜੀ ਦੀ ਸੁਣਵਾਈ ਇੱਥੇ ਵੱਧ ਆ, ਬਾਹਰ ਵੀ ਵੱਧ ਆ, ਇੰਡੀਆ 'ਚ ਵੀ ਵੱਧ ਆ। ਤੇ ਪਰ ਉਹ ਮੈਂ ਚੀਜ਼ ਸਾਬਤ ਕਰਤੀ ਆ, ਜੇ ਮੁੰਡਾ ਸਹੀ ਆ ਤਾਂ ਉਹਤੇ ਕਾਰਵਾਈ ਬਣਦੀ ਆ। ਮੇਰੇ 'ਚ NRI ਮੇਰੀ ਕਾਰਵਾਈ ਚੱਲ ਰਹੀ ਆ, ਥੋੜ੍ਹੇ ਦਿਨਾਂ 'ਚ ਮੇਰਾ ਪਰਚਾ ਵੀ ਕੱਟਿਆ ਜਾਣਾ। ਤੇ ਪਰ ਮੈਂ ਸਹੁਰਾ ਪਰਿਵਾਰ ਨੂੰ ਸਭ ਕੁਛ ਸਿਖਾਉਣਾ ਚਾਹੂੰ ਜਿਹਨਾਂ ਨੇ ਮੇਰਾ ਐਡਾ ਉਹਨਾਂ ਫਰੋਡ ਕੀਤਾ। ਮੈਂ ਬਈ ਬਾਹਰ ਜਾ ਕੇ ਕੰਮ ਵੀ ਬਹੁਤ ਕੀਤਾ, ਫੀਸਾਂ ਵੀ ਕੱਢੀਆਂ ਤੇ ਆਪਦੇ ਇੰਡੀਆ ਹੀ ਪੈਸੇ ਕਮਾਏ ਆ। ਮੇਰੇ ਕੋਲ ਵੀ 2 ਸਾਲਾਂ ਦੀ ਪ੍ਰੋਪਰ ਸਟੇਟਮੈਂਟ ਆ। ਮੈਂ ਬਈ 2024 'ਚ 16 ਲੱਖ ਰੁਪਏ ਇੰਡੀਆ ਆਪਦੇ ਘਰੇ ਭੇਜਿਆ। ਮੈਂ ਪੈਸੇ ਆਪਦੇ ਸਾਰੇ ਲਾਹ ਚੁੱਕਿਆ ਇੰਡੀਆ ਦੇ, ਥੋੜ੍ਹੇ ਘਣੇ ਹੈਗੇ ਚੱਲ ਜਿਹੜੇ ਸੈਰਾ ਮੇਰੇ, ਪਰ ਮੈਂ ਇੰਡੀਆ ਇਕੱਲੇ ਪੈਸੇ ਲਾਉਣ ਨਹੀਂ ਗਿਆ ਸੀਗਾ, ਜਾਂ ਫੀਸਾਂ ਭਰਨ ਨਹੀਂ ਗਿਆ ਸੀ, ਮੈਂ ਉੱਥੇ ਵੀ ਸੈਟਲ ਹੋਣ ਗਿਆ ਸੀਗਾ। ਉਹ 40 ਲੱਖ ਰੁਪਈਆ ਮੇਰੇ ਪਰਿਵਾਰ ਨੇ ਲਾਇਆ, ਉਹ ਸਾਡੀ 40 ਤੋਂ 50 ਸਾਲ ਦੀ ਆਮਦਨ ਸੀਗੀ, ਜਿਹੜੇ ਮੇਰੇ ਪਿਓ ਦੀ, ਦਾਦੇ ਦੀ, ਮੇਰੇ ਚਾਚੇ ਤਾਏ ਜੁਆਇੰਟ ਫੈਮਿਲੀ 'ਚ ਅਸੀਂ 5 ਕਿੱਲਿਆਂ ਤੋਂ ਵੀ ਮਿਹਨਤ ਕਰਕੇ ਮਾਂ ਵਾਲੇ ਦੀ ਪੈਲੀ ਰੱਖ ਕੇ 40 ਲੱਖ 40 ਸਾਲਾਂ 'ਚ ਜੋੜਿਆ ਹੋਊਗਾ। ਤੇ ਕੈਨੇਡਾ 'ਚ ਬਈ ਇਹ 25-30 ਲੱਖ ਰੁਪਈਆ 2 ਸਾਲਾਂ 'ਚ ਢਾਈਆਂ 'ਚ ਬਣ ਜਾਂਦਾ, ਕਿਉਂਕਿ ਉੱਥੇ ਡਾਲਰ ਚੱਲਦੇ, ਇੰਡੀਆ ਰੁਪਈਏ ਚੱਲਦੇ ਆ, ਇੰਡੀਆ 'ਚ ਆਪਣੇ ਵੱਧ ਜਾਂਦੇ ਆ। ਤੇ ਮੈਂ ਸਾਲ 'ਚ ਵੀ 16 ਲੱਖ ਕਮਾਇਆ ਵੀ ਆ।
ਤੇ ਮੈਂ ਇਹ ਗੱਲ ਕਰਨੀ ਚਾਹੁੰਦਾ, ਜੇ ਮੈਨੂੰ ਨਵਜੋਤ ਕੌਰ 25 ਲੱਖ ਹੁਣ ਵਾਪਸ ਵੀ ਕਰਦੀ ਆ, ਤੇ ਜਿਹੜੇ ਮੈਂ ਡੈਡੀ ਮੇਰਾ ਇਹ ਕਰਕੇ ਡਿਪਰੈਸ਼ਨ 'ਚ ਗਿਆ, ਮੇਰੀ ਜ਼ਿੰਦਗੀ ਦੇ 5 ਸਾਲ ਬਰਬਾਦ ਹੋਏ ਆ, ਤੇ ਉਹ ਵਾਪਸ ਆਣਗੇ 25 ਲੱਖ ਨਾਲ? ਮੈਨੂੰ ਕੋਈ ਪੈਸੇ ਨਾ ਮਿਲਣ, ਪਰ ਮੈਂ ਨਵਜੋਤ ਕੌਰ ਨੂੰ ਡਿਪੋਰਟ ਵੀ ਕਰਾਊਂਗਾ ਤੇ ਇੱਥੇ ਉਹਦੇ ਪਰਿਵਾਰ 'ਤੇ ਵੀ ਬਣਦੀ ਕਾਰਵਾਈ ਕਰੂੰਗਾ। ਜਾਂ ਤਾਂ ਮੇਰੇ ਨਾਲ ਬਹਿ ਕੇ ਨਿਬੜ ਲੈਣ, ਜੇ ਨਾ ਨਿਬੜੀ ਤੇ ਮੈਂ ਵੀ ਬਖਸ਼ਣੇ ਤਾਂ ਹੈ ਨਹੀਂ, ਜਿੱਥੇ ਮਰਜ਼ੀ ਭੱਜ ਲੈਣ। ਮੈਂ ਸ਼ਰੇਆਮ ਕਹਿੰਦਾ, ਮੈਂ ਇਹ ਚੀਜ਼ ਬਖਸ਼ੂੰਗਾ ਨਹੀਂ ਗਾ। ਹੁਣ ਮੇਰੇ ਨਾਲ ਬਹੁਤ ਫੈਮਲੀਆਂ ਸਾਡੇ ਨਾਲ ਜੁੜੀਆਂ ਬਈ, 100 ਫੈਮਲੀਆਂ ਜੁੜੀਆਂ, 100 ਫੈਮਲੀਆਂ 400-500 ਨਾਲ ਬੰਦਾ ਜੁੜਿਆ, ਸਾਡਾ ਪ੍ਰੋਪਰ ਗਰੁੱਪ ਚੱਲਦਾ। ਸਾਡੇ ਬਾਹਰੋਂ ਵੀ NRI ਵੀ ਸਾਡੀ ਸਪੋਰਟ ਵੀ ਕਰਦੇ ਫੰਡ ਵੱਲੋਂ, ਸਾਨੂੰ ਪੈਸੇ ਹੀ ਪਾਉਂਦੇ ਪ੍ਰੋਪਰ। ਅੱਜ ਹੀ ਹੋਟਲ 'ਚ ਇਕੱਠ ਰੱਖਿਆ ਕਿਉਂਕਿ ਸਾਡੇ ਕੋਲ ਇੰਨੇ ਬਈ ਗੁੰਜਾਇਸ਼ ਹੈ ਨਹੀਂ ਗੀ ਅਸੀਂ ਏਡੇ ਵੱਡੇ ਹੋਟਲ 'ਚ ਇਕੱਠ ਰੱਖ ਸਕੀਏ, ਅਤੇ ਸਾਡੇ NRI ਵੀ ਹੈਲਪ ਕਰਦੇ ਆ ਪੈਸੇ ਤੌਰ 'ਤੇ। ਅਸੀਂ ਗਰਾਊਂਡ ਲੈਵਲ 'ਤੇ ਕੰਮ ਵਰਕ ਕਰਦੇ ਹਾਂ ਅਤੇ ਬਾਹਰਲੇ ਬੰਦੇ ਸਾਡੀ ਪੈਸੇ ਤੌਰ 'ਤੇ ਹੈਲਪ ਕਰਦੇ ਆ। ਅਤੇ ਅਸੀਂ ਬਈ ਗਾਂਹ ਨੂੰ ਵੱਡੇ ਇਕੱਠ ਮੰਡੀ 'ਚ ਰੱਖਿਆ ਕਰਾਂਗੇ। ਇਹਨਾਂ ਕੁੜੀਆਂ ਨੇ ਫਰੋਡ ਕੀਤਾ, ਉਹਨੂੰ ਵੀ ਸਬਕ ਸਿਖਾਵਾਂਗੇ, ਤਕੜੇ ਹੋ ਕੇ ਲੜਾਂਗੇ। ਅਸੀਂ ਹੌਸਲੇ ਬਣਾਏ ਢਿੱਲੇ ਪਏ ਆ ਹੈ ਨਾ, ਸਾਡੇ ਨਾਲ ਧੱਕਾ ਹੋਇਆ, ਪਰ ਇਹ ਚੀਜ਼ ਬਰਦਾਸ਼ਤ ਨਹੀਂ ਕਰਾਂਗੇ।
ਬਾਈ, ਤੁਸੀਂ ਵਿਦੇਸ਼ ਜਾ ਕੇ ਆਏ ਹੋ, ਵਿਦੇਸ਼ ਦੇ ਵਿੱਚ ਐਸਾ ਕੀ ਹੈ ਕਿ ਉੱਥੇ ਜਾ ਕੇ ਕੁੜੀਆਂ ਦਾ ਇਹ ਚੀਜ਼ ਬਦਲ ਜਾਂਦਾ ਕਿ ਇੱਥੋਂ ਦੇ ਮੁੰਡਿਆਂ ਤੱਕ ਨੂੰ ਪੁੱਛਦੀਆਂ ਤੱਕ ਨਹੀਂ ਜਾਂ ਉੱਥੇ ਜਾ ਕੇ ਇਹਨਾਂ ਦੇ ਫੋਨ ਤੱਕ ਬਲੋਕ ਕਰ ਦਿੰਦੀਆਂ?
ਇੱਥੇ ਵੀ ਆਪਾਂ ਕੁੜੀ ਨੂੰ ਸਕੂਲ ਛੱਡ ਕੇ ਆਉਣੇ ਆ, ਆਈਲੈਟ ਸੈਂਟਰ ਸ਼ਹਿਰ ਛੱਡ ਕੇ ਆਉਣੇ ਆ, ਆਪਾਂ ਆਪ ਛੱਡ ਕੇ ਆਉਣੇ ਆ। ਕੁੜੀ ਦੀ ਆਪਣੀ ਪੂਰੀ ਨਿਗਰਾਨੀ ਹੁੰਦੀ ਆ। ਅਤੇ ਉੱਥੇ ਬਈ ਕੁੜੀਆਂ ਜਾਂਦੀਆਂ ਇਕੱਲੀਆਂ, ਇੱਕ ਏਜ ਦਾ ਫਰਕ ਆ ਵੀ ਕੁੜੀ ਪਲੱਸ 2 ਕਰਕੇ 18-19 ਸਾਲ ਦੀ ਹੁੰਦੀ ਆ, ਮੈਚੁਰ ਨਹੀਂ ਹੁੰਦੀ। ਚਲੋ 21-22 ਸਾਲ ਦੀ ਕੁੜੀ ਮੈਚੁਰ ਹੋ ਜਾਂਦੀ, 18-19 ਨਹੀਂ ਹੁੰਦੀ। ਜੇ ਮੰਨ ਲਾ ਮੇਰੀ ਵੀ ਵਾਈਫ ਸੀਗੀ, ਇਹ ਪੂਰੀ ਮੈਚੁਰ ਸੀ, ਆਪਦੇ ਘਰ ਨੂੰ ਤਾਂ ਪੂਰੀ ਸਿਆਣੀ ਸੀ। ਹੁਣ ਨਵੀਂ ਗੱਡੀ ਲੈਤੀ, ਸਾਰੇ ਪਰਿਵਾਰ ਦੇ ਵੀਜ਼ੇ ਲਵਾਤੇ। ਆ ਮੈਂ ਸਹੁਰਾ ਪਰਿਵਾਰ ਖੜਾ, ਸਾਰੇ ਪਰਿਵਾਰ ਦੇ 10-10 ਸਾਲ ਦੇ ਵੀਜ਼ੇ ਲਵਾ ਚੁੱਕੀ ਆ ਇਹ। ਮੇਰੇ ਮੈਂ ਕੋਲੇ ਰਹਿੰਦਾ ਹੀ।
ਮਤਲਬ ਸਾਰੇ ਪਰਿਵਾਰ ਦੇ ਵੀਜ਼ੇ ਲੱਗੇ ਹੋਏ ਆ।
ਹਾਂ, ਇਹ ਆਪਦੇ ਭਰਾ ਨੂੰ ਸੈਟਲ ਕਰ ਚੁੱਕੀ ਆ। ਖਰਚਾ ਮੈਂ ਕੀਤਾ 40 ਲੱਖ ਰੁਪਏ, ਮੈਂ ਤਾਂ ਵਾਪਸ ਭੇਜਤਾ ਮੈਨੂੰ ਤਾਂ ਇਹਨੇ, ਤੇ ਆਪਦੇ ਭਰਾ ਸਾਰਿਆਂ ਦੇ ਵੀਜ਼ੇ ਲਵਾ ਚੁੱਕੀ ਆ। ਮੇਰੇ ਕੋਲ ਵੈਦ ਸਬੂਤ ਆ ਵੀਜ਼ਿਆਂ ਵਾਲਾ ਵੀ, ਉਹਦੀ ਫੋਟੋ ਮੈਂ ਦੇ ਦੂੰ, ਚੈਨਲ 'ਚ ਲਾ ਦਿਓ ਜਿਹੜੇ ਵੀਜ਼ਾ।
ਤੁਹਾਡੀ ਫੈਮਿਲੀ ਦਾ ਵੀਜ਼ਾ ਨਹੀਂ ਲਵਾਇਆ?
ਅਸੀਂ ਅਪਲਾਈ ਕੀਤੇ ਮੇਰੀ ਫੈਮਿਲੀ ਦੇ ਵੀਜ਼ੇ, ਪਰ ਉਹ ਰਿਜੈਕਟ ਹੋ ਗਏ। ਮੈਂ ਉਹਨੂੰ ਕਿਹਾ ਇਹਨਾਂ ਦੋਵਾਂ ਦੇ ਪਰਿਵਾਰ ਦੇ ਫੈਮਿਲੀ ਦੇ ਆ ਗਏ ਸੀ, ਦੋਵਾਂ ਮੈਂ ਅਪਲਾਈ ਕੀਤਾ। ਮੈਂ ਕਿਹਾ ਨਹੀਂ ਉਹ ਤਾਂ ਹੁਣ ਮੈਨੂੰ ਕਰ ਲੈਂਦੇ, ਇਹ ਕਰ ਲਾ।
ਹੂੰ
ਤੇ ਜਦੋਂ ਮੈਂ ਫਾਈਲ ਪੇਪਰ ਤਿਆਰ ਕਰਨ ਲੱਗ ਗਿਆ ਤੇ ਇਹਨੇ ਆਪ ਦੂਜੇ ਦੋ ਜੀ ਸੀ ਨੇ ਪਰਿਵਾਰ ਦੇ ਮੈਂਬਰ, ਕਹਿੰਦੀ ਮੈਂ ਉਹ ਵੀ ਬਰਾਬਰ ਫਾਈਲ ਲਾਉਣੀ ਆ। ਮੈਂ ਕਿਹਾ ਤੂੰ ਬਾਅਦ ਚ ਲਾ ਲਈ, ਮੈਂ ਤੈਨੂੰ ਜਵਾਬ ਨਹੀਂ ਦਿੰਦਾ, ਤੂੰ ਬਾਅਦ ਚ ਲਾ ਲਈ, ਤੇ ਪਹਿਲਾਂ ਸਾਡੇ ਦੇ ਕੱਲ੍ਹ ਨੂੰ ਨਾ ਵੀਜ਼ੇ ਸਾਡੇ ਮਨ 'ਚ ਜਾਊਗਾ ਵੀ ਤਾਂ ਹੀ ਨਹੀਂ ਵੀਜ਼ੇ ਆਏ। ਇਹ ਮੰਨੀ ਨਹੀਂ ਗੀ। ਫਿਰ ਮੈਂ ਪ੍ਰੈਸ਼ਰ 'ਚ ਆ ਕੇ ਮੈਂ ਉਹਨਾਂ ਦੇ ਅਪਲਾਈ ਕਰਾ ਤੇ, ਸਾਡੇ ਦੋਵਾਂ ਦੇ ਰਿਜੈਕਟ ਹੋ ਗਏ, ਇਹਨਾਂ ਦੂਜੇ ਦੋਵਾਂ ਦੇ ਵੀ ਆ ਗਏ। ਪਤਾ ਨਹੀਂ ਰੱਬ ਜਾਣਦਾ, ਹੁਣ ਮੇਰੀ ਇੰਗਲਿਸ਼ ਵੀਕ ਆ ਬਾਈ, ਇਹਨੇ ਪੇਪਰਾਂ 'ਚ ਕੀ ਹੋਈ ਹੇਰਾ ਫੇਰੀ ਕੀਤੀ ਉਹ ਮੈਨੂੰ ਨਹੀਂ ਪਤਾ, ਨਾ ਮੇਰੇ ਕੋਲ ਸਬੂਤ ਆ। ਖੜੀਆਂ ਨੇ ਮੇਰੀ ਭੈਣ ਦਾ ਤੇ ਮੇਰੀ ਮੰਮੀ ਦਾ ਵੀਜ਼ਾ ਲਵਾਇਆ ਸੀ ਅਸੀਂ, ਉਹ ਦੋਨਾਂ ਰਿਜੈਕਟ ਹੋ ਗਏ। ਇਹਨਾਂ ਚਾਰਾਂ ਜੀਆਂ ਦੇ ਵੀਜ਼ੇ, ਪੰਜਵਾਂ ਇਹਦਾ, ਚਾਰ ਇਹਨਾਂ ਦੇ ਘਰ ਦੇ ਮੈਂਬਰਾਂ ਦੇ। ਤੇ ਵੀ ਹੁਣ ਇਹਦਾ ਪੂਰੀ ਸੈਟਲ ਹੋ ਗਈ ਆ, ਮੈਨੂੰ ਇਹਨੇ ਬਰਬਾਦ ਕਰਕੇ ਰੱਖਤਾ। ਪਰ ਇੰਨਾ ਵੀ ਮੇਰੇ ਗੁਆਂਢੀ ਪਿੰਡ ਆ ਇਹਦਾ, ਨਵਜੋਤ ਕੌਰ ਦਾ ਪਿੰਡ ਹੀ ਮੇਰਾ ਸਾਥ ਦੇ ਰਿਹਾ ਮਾੜੀ ਮੁਸਤਫਾ, ਤੇ ਮੇਰਾ ਪਿੰਡ ਸਾਥ ਮੇਰਾ ਦੇ ਹੀ ਰਿਹਾ।
ਹੂੰ
ਪਰ ਮੈਂ ਜਿਵੇਂ ਬਖਸ਼ੂੰਗਾ ਨਹੀਂ, ਜਾਂ ਤਾਂ ਮੇਰੇ ਨਾਲ ਬਹਿ ਕੇ ਨਿਬੜ ਲੈਣਾ ਪੈਸਿਆਂ 'ਚ, ਤੇ ਉਹ ਰਾਜੀ ਨਾਲ ਸੌਖਾ ਹੋਊ, ਕਿਉਂਕਿ ਇਹਨਾਂ ਦੇ ਵੀਜ਼ੇ ਲੱਗੇ ਇਹਨੂੰ ਪੈਸੇ ਨੇ ਸੌਖੇ ਆ, ਤੇ ਨਹੀਂ ਇਹ ਸਾਰਾ ਪਰਿਵਾਰ ਮੈਂ ਤਾਂ ਰੋਲ ਲੂੰਗਾ ਬਾਈ, ਕਿਉਂਕਿ ਮੈਂ ਤਾਂ ਮਰਿਆ ਹੀ ਆ, ਮੈਂ ਤਾਂ ਲੈ ਕੇ ਨਾਲ ਡੁੱਬੂੰਗਾ।
ਐਸਾ ਕੁੜੀ ਨੂੰ ਕੀ ਲਾਲਚ ਸੀ ਕਿ ਤੁਹਾਨੂੰ ਛੱਡ ਦਿੱਤਾ ਹੋਇਆ ਔਰ ਅੱਗੇ ਚਲੀ ਗਈ?
ਕੈਨੇਡਾ 'ਚ ਇਮੀਗ੍ਰੇਸ਼ਨ ਸਖਤ ਆ। ਉਹ ਮੁੰਡਾ PR ਸੀਗਾ, ਇਹਨੂੰ ਐ ਸੀ ਜੇ ਮੈਂ ਸਤਨਾਮ ਸਿੰਘ ਨੂੰ ਵਰਕ ਪਰਮਿਟ 3 ਸਾਲ ਦਵਾਉਣੀ ਆ ਇੱਥੇ ਕੈਨੇਡਾ 'ਚ, ਮੈਨੂੰ ਉਹਨੂੰ PR ਵੀ ਕਰਾਉਣਾ ਪੈਣਾ। ਉਹਨੂੰ ਐ ਸੀ ਵਰਕ ਪਰਮਿਟ ਕੈਂਸਲ ਕਰਾਵਾਂ ਤਾਂ ਫਾਹਾ ਵੱਢਾਂ, ਮੈਂ ਆਪੇ PR ਮੁੰਡੇ ਨਾਲ ਵਿਆਹ ਕਰਾ ਲੂੰ ਬਾਅਦ 'ਚੋਂ, ਤੇ ਮੈਂ ਸੈਟਲ ਹੋ ਜੂ ਕੈਨੇਡਾ 'ਚ।
ਤੇ ਮੇਰਾ ਉਹਨੇ ਕੋਈ ਨਹੀਂ ਸੋਚਿਆ। ਤੇ ਜਿਹੜੀ ਰਿਲੇਸ਼ਨ ਦੀ ਗੱਲ, ਰਿਲੇਸ਼ਨ ਸਾਡਾ ਬਹੁਤ ਵਧੀਆ ਚੱਲਦਾ ਸੀਗਾ। ਹੁਣ ਮੈਂ ਉਹਦੀ ਤਾਰੀਫ ਪਿੱਠ ਪਿੱਛੇ ਕਹਿੰਦਾ ਵੀ ਨਿੰਦਣ ਵਾਲੀ, ਕੰਮ ਵੀ ਬਹੁਤ ਕਰਦੀ ਸੀਗੀ, ਮੇਰੀ ਹੈਲਪ ਵੀ ਕਰਦੀ ਰਹੀ ਹੈ ਮੈਨੂੰ ਕੰਮ ਲੱਭਣ 'ਚ। ਪਹਿਲਾਂ 2 ਸਾਲ ਬਹੁਤ ਵਧੀਆ ਰਹੀ ਹੈ ਮੇਰੇ ਨਾਲ। ਜਦੋਂ ਤੀਜਾ ਬੰਦਾ ਆਉਂਦਾ, ਉਦੋਂ ਕਰਦੀ ਸਟੱਡੀ, ਉਹਨੂੰ ਪੈਸੇ ਉਨੇ ਕੁ ਬਣਦੇ ਸੀ ਪਹਿਲਾਂ 2 ਸਾਲਾਂ 'ਚ। ਓਪਨ ਵਰਕ ਪਰਮਿਟ ਤੇ ਉਹਨੂੰ 1.5 ਤੋਂ 2 ਲੱਖ ਮਹੀਨੇ ਦਾ ਬਣਦਾ ਸੀ ਉਹਨੂੰ। ਪਹਿਲਾਂ ਪਾਉਂਦੀ ਸੀ ਉਹਦੇ ਘਰੇ ਮੈਨੂੰ ਪੁੱਛ ਕੇ 5-10 ਹਜ਼ਾਰ ਰੁਪਈਆ। ਜਦੋਂ ਪੜ੍ਹਾਈ ਮੁੱਕ ਗਈ, 2-2.5 ਲੱਖ ਬਣਨ ਲੱਗ ਗਿਆ, ਉਦੋਂ ਮੈਨੂੰ ਪੁੱਛੇ ਬਿਨਾਂ ਹੀ ਪਾਉਣ ਲੱਗੀ ਪਿੰਡ ਦੇ ਪੈਸੇ। ਨਵੀਂ ਗੱਡੀ ਟੌਪ ਮਾਡਲ ਸਵਿਫਟ ਕਢਾ ਕੇ ਦਿੱਤੀ ਉਹਨਾਂ ਦੇ ਘਰਦਿਆਂ ਨੂੰ, ਤੇ ਮੇਰੇ ਕੋਲ ਗੱਡੀ ਹੈ ਨਹੀਂ ਇਸ ਟਾਈਮ ਬਾਈ। ਪਹਿਲਾਂ ਵੀ ਹੈ ਨਹੀਂ ਸੀ, ਹੁਣ ਵੀ ਹੈ ਨਹੀਂ ਗੀ।
ਤੁਸੀਂ ਇਹਨਾਂ ਦੀ ਫੈਮਿਲੀ ਦੇ ਨਾਲ ਕੋਈ ਗੱਲਬਾਤ ਕੀਤੀ ਕਿ ਤੁਹਾਡੀ ਕੁੜੀ ਇਸ ਤਰ੍ਹਾਂ ਦਾ ਮੇਰੇ ਨਾਲ ਵਿਵਹਾਰ ਕਰ ਰਹੀ ਹੈ, ਮੇਰੇ ਨਾਲ ਕੋਈ ਗੱਲ ਨਹੀਂ ਕਰ ਰਹੀ?
ਜਦੋਂ ਮੈਂ ਬਾਹਰ ਵਰਕ ਪਰਮਿਟ ਰਿਜੈਕਟ ਹੋਇਆ ਨਾ, ਮੈਂ ਆਪਦੇ ਪਿੰਡ ਦੀ ਪੰਚਾਇਤ ਇਹਨਾਂ ਦੇ ਪਿੰਡ ਭੇਜੀ, ਸਰਪੰਚ ਕੋਲੇ 3 ਵਾਰ ਭੇਜੀ। ਮੈਂ ਕਿਹਾ ਇਹਨਾਂ ਆਪਦੀ ਕੁੜੀ ਨੂੰ ਸਮਝਾਓ ਵੀ ਮੇਰਾ ਵਰਕ ਪਰਮਿਟ ਦੁਬਾਰਾ ਅਪਲਾਈ ਕਰਾ ਦੇ, ਮੈਨੂੰ ਮੋੜਨਾ ਨਾ ਪਵੇ ਵਾਪਸ। ਮੇਰੇ ਨਾਲ ਭਲਾ ਰਵੇ ਨਾ ਰਵੇ, ਮੈਨੂੰ ਕੋਈ ਇਸ਼ੂ ਨਹੀਂਗਾ ਵੀ ਚਲ ਨਹੀਂ ਨਿਭਦੀ ਨਾ ਰਵੇ, ਆਪਾਂ ਧੱਕੇ ਨਾਲ ਨੂੰ ਰੱਖ ਨਹੀਂ ਸਕਦੇ। ਤੇ ਪੰਚਾਇਤ ਕਹਿੰਦੀ ਤੂੰ ਤਾਂ ਮੁੰਡੇ ਦਾ ਵਰਕ ਪਰਮਿਟ ਅਪਲਾਈ ਕਰਾ ਦੇ, ਉਹਦਾ ਖਰਚਾ ਬਹੁਤ ਹੋਇਆ, ਵੀ ਉਹ ਚਲਾ ਆਪਦਾ ਪੈਸੇ ਕਮਾਈ ਚੱਲ, ਤੂੰ ਆਪਦੇ ਕਮਾਈ ਚੱਲੀ। ਕਹਿੰਦੀ ਮੈਨੂੰ ਇਹ ਚੀਜ਼ ਖਤਰਾ ਆ ਜੇ ਕੱਲ੍ਹ ਨੂੰ ਮੈਂ ਫੇਰ ਕਹੂੰਗੀ, ਉਹਨਾਂ ਕਹਿਣਾ ਪਹਿਲਾਂ ਤੂੰ ਰਿਜੈਕਟ ਕਰਾਤਾ ਤੇ ਹੁਣ ਤੂੰ ਦੁਬਾਰਾ ਅਪਲਾਈ ਕਰਾਈ ਜਾਂਦੀ ਆ। ਮੈਂ ਕਿਹਾ ਸੱਚੀ ਆ, ਤੂੰ ਦੁਬਾਰਾ ਅਪਲਾਈ ਕਰਾ ਦੇ, ਵੀ ਤੈਨੂੰ ਕੀ ਦਿੱਕਤ ਆ। ਪੰਚਾਇਤ ਨੇ ਵੀ ਕਿਹਾ ਵੀ ਦੁਬਾਰਾ ਅਪਲਾਈ ਕਰਾ ਦੇ। ਤੇ ਜਿਵੇਂ ਉਹਨਾਂ ਦੇ ਪਿੰਡ ਦਾ ਸਰਪੰਚ ਨਾਲ ਬਾਹਰ ਬੈਠਾ ਫੋਨ ਤੇ ਗੱਲ ਕਰਦਾ ਹੁੰਦਾ ਸੀਗਾ, ਤੇ ਸਰਪੰਚ ਵੀ ਸਾਡੇ ਹੱਕ 'ਚ ਗਵਾਹੀ ਦੇ ਕੇ ਆਇਆ ਉੱਥੇ NRI 'ਚ ਵੀ ਮੁੰਡਾ ਬਈ ਸਹੀ ਆ, ਮੁੰਡਾ ਸਾਡੇ ਘਰੇ ਪੰਚਾਇਤ ਭੇਜਦਾ ਰਿਹਾ, ਅਸੀਂ ਬਹੁਤ ਮਿਹਨਤਾਂ ਕੀਤੀਆਂ, ਕੁੜੀ ਪੰਚਾਇਤ 'ਚ ਮੰਨਿਆ ਜਾਂਦੀ ਸੀ, ਘਰੇ ਆ ਕੇ ਮੁੱਕਰ ਜਾਂਦੀ, ਮੈਂ ਨਹੀਂ ਮੁੰਡੇ ਵਰਕ ਅਪਲਾਈ ਕਰਾਉਣਾ। ਤੇ ਉਹਨਾਂ ਦੇ ਪਿੰਡ ਦੀ ਪੰਚਾਇਤ ਤਾਂ ਹੀ ਮੇਰੇ ਨਾਲ ਖੜੀ ਆ ਵੀ ਮੁੰਡਾ ਉਹਨੇ ਬਾਹਰੋਂ ਵਾਪਸ ਮੋੜਿਆ ਜੀ, ਮਿਹਨਤਾਂ ਬਹੁਤ ਕੀਤੀਆਂ ਕੁੜੀ ਦੀਆਂ, ਵੀ ਇਹ ਜ਼ਿੰਦਗੀ ਨਾ ਖਰਾਬ ਕਰ। ਤੇ ਉਸ ਤੋਂ ਬਾਅਦ ਮੇਰਾ ਡੈਡੀ ਵੀ ਡਿਪਰੈਸ਼ਨ 'ਚ ਜਾ ਵੜਿਆ ਸੀਗਾ, ਤੇ ਉਹਨਾਂ ਦੀ ਦਵਾਈ DMC ਉਹ ਚੱਲਦੀ ਆ, 3 ਮਹੀਨੇ 4 ਮਹੀਨੇ ਹੋ ਗਏ ਡਿਪਰੈਸ਼ਨ 'ਚ ਗਿਆ ਨੂੰ। ਤੇ ਮੈਨੂੰ ਵੀ ਡੈਡੀ ਦਾ ਵੀ ਖਿਆਲ ਰੱਖਣਾ ਪੈਂਦਾ। ਮੈਨੂੰ ਸਗੋਂ ਦੀ ਨਿਊ ਤਾਂ ਉਹ ਕੈਂਸਲ ਲਿਆ ਕਿ ਤੂੰ ਰਿਫਿਊਜੀ ਅਪਲਾਈ ਕਰ ਦੇ। ਮੈਂ ਕਿਹਾ ਮੈਂ 40 ਲੱਖ ਰਿਫਿਊਜੀ ਅਪਲਾਈ ਕਰਨ ਥੋੜ੍ਹਾ ਲਾਇਆ, ਘਰ ਦੇ ਦਾ ਇਕੱਲਾ ਕਹਿ ਪੁੱਤ ਆਈ ਮੈਂ, ਤੇ ਮੈਂ ਡੈਡੀ ਡਿਪਰੈਸ਼ਨ 'ਚ ਆ, ਸਿਸਟਰ ਮੇਰੀ ਵਿਆਹੁਣ ਵਾਲੀ ਆ ਹਨਾ, ਤੇ ਮੈਨੂੰ ਇਹ ਸੁਝਾਅ ਦੇ ਰਹੇ ਤੂੰ ਰਿਫਿਊਜੀ ਅਪਲਾਈ ਕਰ ਦੇ। ਉਹ ਜੇ ਮੈਂ 5-7 ਸਾਲ ਇੰਡੀਆ ਨਹੀਂ ਆ ਸਕਦਾ, ਪੱਕਾ ਹੋ ਕੇ ਮੈਨੂੰ ਹੋਰ ਦੇਸ਼ਾਂ ਵਿੱਚ ਜਾਣਾ ਪੈਣਾ ਇੰਡੀਆ, ਤੇ ਇਹ ਮੈਨੂੰ ਕਹਿ ਰਹੇ ਤੂੰ ਰਿਫਿਊਜੀ ਅਪਲਾਈ ਕਰ ਦੇ। ਪਰ ਮੈਂ ਉਹੀ ਚੀਜ਼ ਚਾਹੁੰਦਾ, ਜਾਂ ਤਾਂ ਮੈਨੂੰ ਤੈਨੂੰ ਕਹਿਣਾ ਮੇਰੇ ਨਾਲ ਬਹਿ ਕੇ ਨਿਬੜ ਲੈ, ਤੇ ਜੇ ਨਾ ਨਿਬੜੂਗੀ ਤੇ ਮੈਂ ਟੈਕੇ ਤਾਂ ਬਹਿਣਾ ਨਹੀਂਗਾ, ਤੇ ਮੈਂ ਸਾਰੇ ਪਰਿਵਾਰ ਦੀ ਭਲਾ ਵੀਜ਼ੇ ਲੱਗੇ ਹੀ ਆ, ਤੇ ਮੈਂ ਬਖਸ਼ੂੰਗਾ ਨਹੀਂ ਇਹਨਾਂ ਨੂੰ। ਮੈਂ ਤੁਹਾਨੂੰ ਕਿੰਨੇ ਚੈਨਲ ਤੇ ਕਿੰਨੇ ਵਾਰੀ ਕਹਿ ਚੁੱਕਿਆ, ਤੇ ਉਹ ਇਹਨੂੰ ਚੀਜ਼ ਜ਼ਿਆਦਾ ਮੇਰਾ ਪੈਸਿਆਂ 'ਚ ਭੁਗਤਾਨ ਕਰਦੇ।
ਹੁਣ ਗੱਲ ਹੁੰਦੀ ਕੁੜੀ ਨਾਲ?
ਨਹੀਂ, ਕੁੜੀ ਨਾਲ ਕੋਈ ਗੱਲ ਨਹੀਂ ਹੁੰਦੀ, ਪਰ ਇਹਦੇ ਘਰ ਦੇ ਵੀ ਆਉਂਦੇ ਆ ਮੇਰੇ ਕੋਲੇ, ਬੰਦੇ ਪਿੰਡ ਵੀ ਭੇਜਦੇ ਆ ਪੈਸੇ, ਉਹ ਮੈਨੂੰ ਘੱਟ ਪੈਸੇ ਦੇ ਰਹੇ ਆ, 8 ਤੋਂ 10 ਲੱਖ ਹੀ ਦੇ ਰਹੇ ਆ, ਤੇ ਮੇਰਾ ਰੁਪਈਆ ਲੱਗਾ 40 ਲੱਖ ਰੁਪਈਆ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਮੈਂ ਤਾਂ ਮੰਗ ਇਹੀ ਕਰਦਾ, ਇੱਕ ਤਾਂ ਇਹਨਾਂ ਨੂੰ ਇਹਨਾਂ ਸਾਰਿਆਂ ਤੇ ਪਰਚੇ ਹੋਣੇ ਚਾਹੀਦੇ ਆ, ਸਾਰੀ ਫੈਮਿਲੀ ਤੇ, ਤੇ ਇੱਕ ਮੰਗ ਕਰਦਾ ਨਵਜੋਤ ਕੌਰ ਬਾਹਰੋਂ ਡਿਪੋਰਟ ਹੋਣੀ ਚਾਹੀਦੀ ਆ, ਜਿਹਨੇ ਫਰਾਡ ਕੀਤਾ ਮੇਰੇ ਨਾਲ, ਇੱਕ ਉਹ ਮੰਗ ਕਰਦਾ। ਬਾਕੀ ਜੇ ਮੇਰਾ ਪੈਸੇ ਨਿਬੇੜਦੇ ਆ, ਮੈਂ ਫੁੱਲ ਪੈਸੇ ਲਊਂਗਾ। ਅੱਗੇ ਤਾਂ ਮੈਂ ਪੁਲਿਸ ਸਟੇਸ਼ਨ ਮੈਂ ਕਿਹਾ ਵੀ ਜਿਹਨੇ ਨਿਬੇੜ ਦੂ, ਸਾਂਝੇ ਬੰਦੇ ਪੰਚਾਇਤ ਨਿਬੇੜ ਦੂ, ਮੈਨੂੰ ਭਲਾ 5-10 ਲੱਖ ਰੁਪਏ ਘੱਟ ਹੀ ਦੇ ਦੇਣ, ਆਪਾਂ ਬੰਦੇ ਦੇ ਮੂੰਹ ਨੂੰ ਨਿਬੜ ਲੈਣਾ ਸੀਗਾ। ਹੁਣ ਇਹ ਕਰਦੇ ਆ ਅੜੀਆਂ ਹਨਾ ਵੀ ਅਸੀਂ ਕਰਨਾ ਨਹੀਂ, ਨਹੀਂ ਕਰਨਾ, ਪੁਲਿਸ ਨੂੰ ਪੈਸੇ ਖਵਾਈ ਜਾਂਦੇ ਆ ਵੀ ਉਹ ਮੁੰਡੇ ਨੂੰ 30 ਲੱਖ ਮੋੜਨਾ ਪੈਣਾ, ਪੁਲਿਸ ਨੂੰ 2-3 ਲੱਖ ਰੁਪਏ ਖਰਚ ਸਰ ਜੂਗਾ। ਪਰ ਇਹਨੇ ਬਹੁਤ ਕੋਸ਼ਿਸ਼ ਕੀਤੀ ਆ, ਕਿਉਂਕਿ ਮੇਰਾ ਪਿੰਡ ਵੀ ਮੇਰੇ ਨਾਲ ਸਾਰਾ ਖੜਾ ਤੇ ਉਹ ਮੇਰੇ ਨਾਲ ਡਟ ਕੇ ਖੜਦੇ ਆ, ਤੇ ਪੁਲਿਸ ਵਾਲਿਆਂ ਦੀ ਵੀ ਉੱਥੇ ਕੋਈ ਨਹੀਂ ਚੱਲਦੀ, ਜਿੱਥੇ ਪਿੰਡ ਖੜ ਜਾਂਦਾ ਪੈਣਾ ਸਰਪੰਚ ਖੜ ਜਾਂਦਾ, ਉੱਥੇ ਰਿਸ਼ਵਤ ਨਹੀਂ ਚੱਲਦੀ।
ਤੇ ਇੱਕ ਬਾਕੀ ਵੀ ਮੇਰੇ ਕੋਲ ਸਾਰੇ ਸਬੂਤ ਆ ਵਿਦ ਫੀਸਾਂ ਵਾਲੀ। 23 ਲੱਖ ਮੈਂ ਫੀਸਾਂ ਭਰੀਆਂ, $9100 ਫੀਸ ਮੈਂ ਬਾਹਰ ਭਰੀ, ਉਹਦੀ ਮੇਰੇ ਕੋਲ ਸਬੂਤ ਆ। ਮੇਰੇ ਕੋਲ ਬਈ 31 ਲੱਖ ਦੇ ਸਬੂਤ ਆ। 9 ਲੱਖ ਮੇਰਾ ਕੈਸ਼ ਲੱਗਾ, ਪ੍ਰੋਪਰ ਸਬੂਤ ਆ। ਜਿੱਥੇ ਮਰਜ਼ੀ ਭੱਜ ਲੈਣ ਬਾਈ, ਮੈਂ ਕੋਰਟ 'ਚ ਵੀ ਹਰਾਊਂਗਾ, ਇੱਥੇ ਵੀ ਹਰਾਊਂਗਾ, ਸਾਰੇ ਪਾਸੇ ਹਰਾਊਂਗਾ, ਕਿਉਂਕਿ ਜਿਹੜਾ ਸੱਚਾ ਬੰਦਾ ਹੁੰਦਾ ਉਹ ਵੀ ਹਿੱਕ ਥਾਪੜ ਕੇ ਚੱਲਦਾ। ਤੇ ਮੈਂ ਤੁਹਾਡੇ ਚੈਨਲ ਨੂੰ ਵੀ ਸਬੂਤ ਵੀ ਦੇ ਸਕਦਾ, ਸਟੇਟਮੈਂਟਾਂ ਬੈਂਕ ਦੀਆਂ ਦੇ ਸਕਦਾ, ਬਾਹਰਲੀਆਂ ਸਟੇਟਮੈਂਟਾਂ ਵੀ ਦੇ ਸਕਦਾ 2 ਸਾਲਾਂ ਦੀਆਂ, ਕੱਲੇ ਕੱਲੇ ਰੁਪਈਏ ਦੀਆਂ। ਤੇ ਮੈਂ ਉਹੀ ਚਾਹੁੰਦਾ ਤੁਹਾਡੇ ਤੱਕ ਨਵਜੋਤ ਕੌਰ ਅਪਰੋਚ ਕਰੇ, ਤੁਹਾਡੇ ਚੈਨਲ ਤੇ ਉਹ ਵੀ interview ਕਰੇ। ਅੱਗੇ ਉਹਨੇ ਇੱਕ ਚੈਨਲ ਤੇ interview ਕੀਤੀ ਆ ਕੇ ਤੇ ਲੋਕਾਂ ਨੇ ਕਮੈਂਟ 'ਚ ਬੋਲਿਆ ਵੀ ਆ ਤੇ ਰੋ ਰੋ ਕੇ interview ਕਰਦੀ ਸੀ, ਮੈਂ ਇਹਦਾ ਲਿੰਕ ਵੀ ਦੇ ਦੂੰਗਾ। ਤੇ ਉਹੀ ਚੀਜ਼ ਮੈਂ ਕਰਨਾ ਚਾਹੁੰਦਾ, ਜੇ ਉਹ ਸੱਚੀ ਆ ਤਾਂ ਤੁਹਾਡੇ ਚੈਨਲ ਤੇ ਆ ਕੇ ਵੀ interview ਦੇਵੇ।